ਦੇਖੋ ਜੀ, ਜਿਵੇਂ ਪਹਿਲਾਂ ਨਾਨੀਆਂ ਦਾਦੀਆਂ ਦੀਆਂ ਫੁਲਕਾਰੀਆਂ ਸੀ, ਟੂਲ ਦੀ ਫੁਲਕਾਰੀ ਦਾ ਸੇਮ ਡਿਜਾਈਨ ਉਤਾਰਿਆ ਹੋਇਆ, ਇਸੇ ਤਰ੍ਹਾਂ ਉਹ ਫੁਲਕਾਰੀ ਦਾ ਡਿਜਾਈਨ ਸੀਗਾ। ਦੇਖੋ, ਇੱਕ ਪੱਲੇ 'ਤੇ ਬਹੁਤ ਹੀ ਸੋਹਣੀ ਫੁਲਕਾਰੀ ਬਣ ਕੇ ਤਿਆਰ ਹੋਈ ਹੈ। ਇਹ ਤੇ ਅਲੱਗ ਡਿਜਾਈਨ ਹੈ, ਦੋਨੇ ਇੱਕ ਫੁਲਕਾਰੀ ਦੇ ਪੱਲੇ ਹੈ ਇਹ, ਅਤੇ ਅੱਡੋ ਅੱਡੀ ਡਿਜਾਈਨ ਹੈ ਇਹਨਾਂ ਦਾ। ਅਤੇ ਤੁਸੀਂ ਵੀ ਆਰਡਰ ਕਰ ਸਕਦੇ ਹੋ ਅਤੇ ਵੀਡੀਓ ਨੂੰ ਵੇਖਿਓ ਐਂਡ ਤੱਕ। ਬਹੁਤ ਹੀ ਸੋਹਣੀ ਫੁਲਕਾਰੀ ਬਣ ਕੇ ਤਿਆਰ ਹੋਈ ਹੈ। ਜੇ ਤੁਸੀਂ ਆਰਡਰ ਕਰਨਾ ਤਾਂ ਸਾਨੂੰ ਦੋ ਤਿੰਨ ਮਹੀਨੇ ਪਹਿਲਾਂ ਆਰਡਰ ਕਰਨਾ ਪਊਗਾ ਤੁਹਾਨੂੰ, ਫੇਰ ਫੁਲਕਾਰੀ ਤਿਆਰ ਹੋਊਗੀ। ਇਹਦੇ ਵਿੱਚ ਬਾਰਾਂ ਡਿਜ਼ਾਈਨ ਬਣੇ ਹੋਏ ਆ, ਇੱਕ ਫੁਲਕਾਰੀ ਦੇ ਵਿੱਚ ਹੀ ਬਾਰਾਂ ਡਿਜ਼ਾਈਨ ਬਣੇ ਹੋਏ ਆ। ਤੇਰ੍ਹਵਾਂ ਡਿਜ਼ਾਈਨ ਜਿਹੜਾ ਚੋਪ ਦੀ ਚਿੜੀ ਦਾ ਬਣਿਆ ਹੋਇਆ। ਬਾਰਾਂ ਤਾਂ ਬਾਕਸਾਂ 'ਚ ਹੀ ਬਣੇ ਹੋਏ ਆ। ਅਤੇ ਇਹ ਅੱਡ ਡਿਜ਼ਾਈਨ ਬਣਿਆ, ਕੰਨੀ ਵਾਲਾ ਅੱਡ ਡਿਜ਼ਾਈਨ ਬਣਿਆ ਦੇਖੋ, ਅਤੇ ਇੱਕ ਚੋਪ ਦੀ ਚਿੜੀ ਦਾ, ਇੱਕ ਤੇ ਬਾਰਾਂ ਤੇਰਾਂ ਡਿਜ਼ਾਈਨਾਂ ਦੀ ਫੁਲਕਾਰੀ। ਚਲੋ ਜੀ, ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਟੂਲ ਦੀ ਫੁਲਕਾਰੀ ਦਿਖਾਉਂਦੇ ਆ। ਅਤੇ ਪਹਿਲਾਂ ਵਾਲੀ ਟੂਲ ਹੁੰਦੀ ਆ, ਉਹ ਤਾਂ ਹੈ ਨਹੀਂ, ਅਤੇ ਡਿਜ਼ਾਈਨ ਪਹਿਲਾਂ ਵਾਲੀ ਟੂਲ ਦੀ ਫੁਲਕਾਰੀ ਦਾ ਹੀ ਹੈ ਇਹ। ਅਤੇ ਦੇਖੋ, ਇਹ ਇਹਦਾ ਪੱਲੇ ਬਣੇ ਹੋਏ ਆ। ਇਹਦੇ ਵਿੱਚ ਨਾ ਕਾਫੀ ਡਿਜ਼ਾਈਨ ਆ ਫੁਲਕਾਰੀ ਦੇ ਵਿੱਚ, ਇੱਕ ਫੁਲਕਾਰੀ ਦੇ ਵਿੱਚ ਹੀ ਕਾਫੀ ਡਿਜ਼ਾਈਨ ਮਿਲਣਗੇ ਤੁਹਾਨੂੰ। ਬਹੁਤ ਸੋਹਣੀ ਫੁਲਕਾਰੀ ਹੈ। ਦੇਖੋ, ਪਹਿਲਾ ਡਿਜ਼ਾਈਨ ਇਹ, ਦੂਸਰਾ ਡਿਜ਼ਾਈਨ ਇਹ, ਇਹਦੇ ਬਾਕਸ ਬਣਾਏ ਹੋਏ ਹੈਗੇ ਆ। ਦੇਖੋ, ਨੀਚੇ ਇਹ ਬਣਾਇਆ, ਉੱਪਰ ਇਹ, ਅਤੇ ਇਹਦੇ ਕੰਨੀ ਦੇ ਉੱਤੇ ਇਹ ਡਿਜ਼ਾਈਨ ਬਣਾਇਆ, ਦੇਖੋ ਬਾਰਡਰ। ਹੁਣ ਤੁਹਾਨੂੰ ਇਹ ਡਿਜ਼ਾਈਨ ਵਿਖਾਉਂਦੇ। ਪੱਲੇ ਦੇ ਛੇ ਡਿਜ਼ਾਈਨ ਇੱਕ ਪੱਲੇ ਦੇ, ਦੂਜਾ ਪੱਲਾ ਅੱਡ ਡਿਜ਼ਾਈਨ ਦਾ। ਇੱਕ ਇਹ ਆ, ਇੱਕ ਦੋ ਡਿਜ਼ਾਈਨ ਹੋ ਗਏ, ਤਿੰਨ ਡਿਜ਼ਾਈਨ, ਅਤੇ ਇਹ ਚਾਰ, ਅਤੇ ਇਹ ਪੰਜ ਅਤੇ ਛੇ ਡਿਜ਼ਾਈਨ ਹੈ। ਛੇ ਬਾਕਸ ਬਣੇ, ਛੇ ਹੀ ਡਿਜ਼ਾਈਨ ਬਣੇ। ਦੇਖੋ, ਇੱਥੇ ਵਿੱਚ ਪਾਈਆਂ ਚੋਪ ਦੀਆਂ ਚਿੜੀਆਂ, ਅਤੇ ਇਹ 'ਤੇ ਚੋਪ ਦਾ ਕੰਮ ਵੀ ਹੋਇਆ ਦੇਖੋ, ਅਤੇ ਇਹਦੇ ਵਿੱਚ ਵੀ ਚੋਪ ਦਾ ਕੰਮ ਹੋਇਆ ਵਿੱਚ ਵਿੱਚ, ਅਤੇ ਫੁਲਕਾਰੀ ਦਾ ਕੰਮ ਵੀ ਹੋਇਆ। ਹੁਣ ਤੁਹਾਨੂੰ ਦੂਜਾ ਪੱਲਾ ਦਿਖਾਉਂਦੇ ਆ ਇਹਦਾ। ਬਹੁਤ ਸੋਹਣੀ ਫੁਲਕਾਰੀ ਬਣੀ ਹੋਈ ਹੈ। ਇਹ ਸੇਮ ਡਿਜ਼ਾਈਨ ਦੂਜੇ ਪੱਲੇ ਵਾਲਾ। ਅਤੇ ਦੇਖੋ, ਇਹ 'ਚ ਡਿਜ਼ਾਈਨ ਅਲੱਗ, ਇਹਦਾ ਡਿਜ਼ਾਈਨ ਅਲੱਗ, ਇਸ ਡੱਬੇ 'ਚ ਡਿਜ਼ਾਈਨ ਅਲੱਗ, ਇਸ ਡੱਬੇ 'ਚ ਡਿਜ਼ਾਈਨ ਅਲੱਗ, ਇਹ 'ਚ ਅਲੱਗ ਅਤੇ ਇਹਦੇ ਵਿੱਚ ਅਲੱਗ। ਛੇ ਡਿਜ਼ਾਈਨ ਇੱਧਰ ਅਤੇ ਛੇ ਉੱਧਰ, ਬਾਰਾਂ ਡਿਜ਼ਾਈਨ ਹੈ ਫੁਲਕਾਰੀ ਦੇ ਵਿੱਚ।
ਅਤੇ ਇਹ ਜਿਹੜੀ ਪਹਿਲਾਂ ਟੂਲ ਦੀ ਫੁਲਕਾਰੀ ਹੁੰਦੀ ਸੀ, ਉਸੇ ਫੁਲਕਾਰੀ ਦਾ ਡਿਜਾਈਨ ਆ ਇਹ। ਇਹ ਡਿਜਾਈਨ ਹੀ ਸੇਮ ਬਣਿਆ ਹੋਇਆ ਸੀਗਾ ਫੁਲਕਾਰੀ ਦੇ ਉੱਤੇ, ਅਤੇ ਉਹੀ ਡਿਜਾਈਨ ਇਸ ਫੁਲਕਾਰੀ ਦੇ ਉੱਤੇ ਲਾਇਆ। ਦੇਖੋ, ਅਤੇ ਬਾਰਡਰ ਕੰਨੀਆਂ 'ਤੇ ਇਸ ਤਰ੍ਹਾਂ ਬਣਾਇਆ ਹੋਇਆ। ਇਹ ਦੋ ਫੁਲਕਾਰੀਆਂ ਨੇ, ਫੁਲਕਾਰੀ ਇੱਕੋ ਹੀ ਹੈ। ਕਿਸੇ ਵੀ ਭੈਣ ਨੇ ਵਿਆਹ ਸ਼ਾਦੀ ਵਾਸਤੇ ਤਿਆਰ ਕਰਵਾਉਣੀ ਹੈ ਤਾਂ ਆਪਾਂ ਤੋਂ ਕਰਵਾ ਸਕਦੀ ਹੈ। ਦੇਖੋ, ਆਹ ਸੀ, ਆਹ ਦੂਜਾ ਪੱਲਾ ਇੱਧਰਲਾ ਅਤੇ ਇੱਕ ਇਹ ਪੱਲਾ। ਅਤੇ ਬਹੁਤ ਹੀ ਸੋਹਣੀ ਟੂਲ ਦੀ ਫੁਲਕਾਰੀ ਬਣ ਕੇ ਤਿਆਰ ਹੋਈ ਹੈ। ਦੇਖੋ, ਸੇਮ ਤੁਹਾਨੂੰ ਦਿਖਾ ਦਿੰਦੇ ਹਾਂ ਇੱਧਰੋਂ। ਅਤੇ ਇਹ ਫੁਲਕਾਰੀ ਬਣਨ 'ਤੇ ਘੱਟੋ ਘੱਟ ਦੋ ਤਿੰਨ ਮਹੀਨੇ ਲੱਗ ਜਾਂਦੇ ਆ। ਜੇ ਕਿਸੇ ਵੀ ਭੈਣ ਨੇ ਤਿਆਰ ਕਰਵਾਉਣੀ ਹੋਵੇ ਤਾਂ ਆਪਾਂ ਨੂੰ ਔਡਰ ਕਰ ਸਕਦੀ ਹੈ। ਦੇਖੋ, ਸਾਰੀ ਇਹਦੇ ਵਿੱਚ ਚੋਪ ਦੀ ਚਿੜੀ ਪਾਈ ਹੋਈ ਹੈ ਅਤੇ ਆਹ ਕੰਨੀ ਬਣਾਈ ਹੋਈ ਹੈ ਇਹਦੀ, ਅਤੇ ਅੰਦਰੋਂ ਵੀ ਕੰਨੀ ਕੰਨੀ ਦਾ ਸੇਮ ਡਿਜਾਈਨ, ਇਹ ਵਾਲਾ ਸੇਮ ਹੈ ਅਤੇ ਇਹ ਵਾਲਾ ਵੀ ਸੇਮ ਹੈ। ਇੱਧਰ ਦੋਨੇ ਡਿਜਾਈਨ ਇਹ ਸੇਮ ਹੈ, ਅਤੇ ਜਿਹੜੇ ਵਿੱਚ ਬਾਕਸ ਆਉਂਦੇ ਆ ਅਤੇ ਇਹ ਅੱਡੋ ਅੱਡੀ ਡਿਜਾਈਨ ਹੈ। ਦੇਖੋ, ਸਾਰੀ ਹੱਥ ਦੀ ਕੱਢੀ ਹੋਈ ਫੁਲਕਾਰੀ ਹੈ ਇਹ। ਕਿਸੇ ਵੀ ਭੈਣ ਨੂੰ ਚਾਹੀਦੀ ਹੋਵੇ, ਕਿਸੇ ਨੇ ਵੀ ਆਪਾਂ ਨੂੰ ਔਡਰ ਕਰਨਾ ਤਾਂ WhatsApp 'ਤੇ ਆਪਾਂ ਨੂੰ ਔਡਰ ਕਰ ਸਕਦੀ ਹੈ। ਘੱਟੋ ਘੱਟ ਦੋ ਤਿੰਨ ਮਹੀਨੇ ਪਹਿਲਾਂ ਔਡਰ ਕਰੋ ਤੁਸੀਂ। ਇਹ ਤਾਂ ਹੈ ਨਹੀਂ ਵੀ ਕੋਈ ਕਹੇ ਸਾਨੂੰ ਦਸ ਦਿਨਾਂ 'ਚ, ਵੀਹ ਦਿਨਾਂ 'ਚ ਬਣਾ ਦੇ, ਇੰਨੇ ਟਾਈਮ 'ਚ ਇਹ ਬਣਦੀ ਨਹੀਂ, ਕਿਉਂਕਿ ਇਕੱਲਾ ਇਕੱਲਾ ਤੋਪਾ ਪਾਉਣਾ ਹੁੰਦਾ। ਜਿਹੜੇ ਬਣਾਉਂਦੇ ਉਹਨਾਂ ਨੂੰ ਤਾਂ ਪਤਾ ਹੀ ਹੈ। ਹੁਣ ਤੁਹਾਨੂੰ ਸਾਰੀ ਦਿਖਾਉਂਦੇ ਹਾਂ। ਦੇਖੋ ਜੀ, ਹੁਣ ਤੁਹਾਨੂੰ ਸਾਰੀ ਫੁਲਕਾਰੀ ਦਿਖਾਉਂਦੇ ਹਾਂ ਅਸੀਂ। ਢਾਈ ਮੀਟਰ ਲੰਬਾਈ ਹੈ ਇਹਦੀ ਫੁਲਕਾਰੀ ਦੀ ਅਤੇ ਐਡਾ ਇਹਦਾ ਵਾਰ ਆ ਫੁਲਕਾਰੀ ਦਾ। ਦੇਖੋ, ਤੇ ਇੱਧਰ ਅਗਲਾ ਕਹਿ ਦਿੰਦਾ ਨਾ ਵੀ ਇੰਨੀ ਲੰਬਾਈ 'ਚ ਵਿਛਾਉਣ ਦਾ ਥਾਂ ਵੀ ਵਿਛੀ ਨਹੀਂ ਇਹ, ਅਤੇ ਇਸ ਕਰਕੇ ਅਸੀਂ ਇੱਥੋਂ ਥੋੜ੍ਹੀ ਜਿਹੀ ਇਕੱਠੀ ਹੋਈ। ਇੱਧਰਲਾ ਪੱਲਾ ਤੁਹਾਨੂੰ ਦਿਖਾਉਂਦੇ ਹਾਂ ਵੀ ਅੱਡੋ ਅੱਡੀਆਂ ਫੁਲਕਾਰੀਆਂ ਦਾ ਪੱਲਾ ਦਿਖਾਇਆ, ਇੱਕ ਫੁਲਕਾਰੀ ਦਾ ਹੀ ਹੈ। ਦੇਖੋ ਡਿਜ਼ਾਈਨ ਇਹਦਾ।
ਕਿਸੇ ਵੀ ਭੈਣ ਨੂੰ ਪਸੰਦ ਆਵੇ, ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋਈ ਹੈ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ ਅਤੇ ਸਾਥੋਂ ਤਿਆਰ ਕਰਵਾ ਸਕਦੇ ਹੋ ਫੁਲਕਾਰੀ। ਅਤੇ ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਸਾਡੀ ਫੁਲਕਾਰੀ ਕਿੱਦਾਂ ਦੀ ਲੱਗੀ ਤੁਹਾਨੂੰ। ਜਿਹੜੀ ਟੂਲ ਦੀ ਫੁਲਕਾਰੀ ਵਾਲੇ ਸਾਰੇ ਸੇਮ ਡਿਜ਼ਾਈਨ ਪਾਏ ਹੋਏ ਆ, ਜਿਹੜੇ ਟੂਲ ਦੀ ਫੁਲਕਾਰੀ ਦੇ ਵਿੱਚ ਪਾਏ ਸੀ ਪਹਿਲਾਂ ਵਾਲੀ ਪੁਰਾਣੀ ਫੁਲਕਾਰੀ ਦੇ, ਉਹੀ ਸਾਰਾ ਡਿਜ਼ਾਈਨ ਪਾਇਆ ਹੋਇਆ। ਇਸ ਤਰ੍ਹਾਂ ਦੀ ਬਣੀ ਹੋਈ ਸੀ ਪੁਰਾਣੀ ਫੁਲਕਾਰੀ ਅਤੇ ਉਸੇ ਤਰ੍ਹਾਂ ਦੀ ਆਪਾਂ ਤਿਆਰ ਕੀਤੀ ਹੈ ਇਹ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸੂਟ ਆਰਡਰ ਕਰਨੇ ਹੋਣ, ਫੁਲਕਾਰੀ ਆਰਡਰ ਕਰਨੀ ਹੋਵੇ, ਮਸ਼ੀਨ ਵਰਕ, ਨੀਡਲ ਵਰਕ, ਛਿੰਦੀ ਬੂਟੀ ਦੇ, ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।